ਹਾਂਜੀ, ਸਤਿ ਸ਼੍ਰੀ ਅਕਾਲ ਜੀ। ਚਲੋ ਅੱਜ ਜਾਣਾ ਹੈ ਆਪਾਂ ਨੇ ਜਸਰੀਨ ਨੂੰ ਲੈਣ ਸਕੂਲ ਤੋਂ। ਗਲੋ ਮੋਇਸਚਰਾਈਜ਼ਰ ਲਗਾ ਲਿਆ ਫੋਕਸਟੇਲ ਦਾ, ਫਿਰ ਸਨਸਕਰੀਨ ਲਾ ਲਈ ਆ ਵੀ ਭਰ ਭਰ ਕੇ ਲਾ ਲਈ ਮੈਂ ਫੇਸ 'ਤੇ, ਕਿਉਂਕਿ ਬਾਹਰ ਜਾਣਾ ਧੁੱਪੇ ਤਾਂ ਸਨਸਕਰੀਨ ਬਹੁਤ ਜ਼ਰੂਰੀ ਆ। ਚਲੋ ਜੀ, ਇਸ ਤੋਂ ਬਾਅਦ ਆਪਾਂ ਥੋੜ੍ਹੀਆਂ ਜਿਹੀਆਂ ਕਰ ਲਈਆਂ ਆ ਆਪਣੀਆਂ ਆਈਬ੍ਰੋਜ਼ ਵੀ ਡਿਫਾਈਨ ਹੈ। ਮੈਂ ਗਲੈਮ ਇਕੱਕੀ ਦਾ ਯੂਜ਼ ਕਰ ਰਹੀ ਹਾਂ, ਇਹ ਵੀ ਬੜਾ ਵਧੀਆ ਹੈਗਾ ਆਈਬ੍ਰੋ ਫਿਲਰ, ਪਾਊਡਰ ਪਾਊਡਰ ਦੀ ਫਾਰਮ ਦੇ ਵਿੱਚ ਆ। ਬਹੁਤ ਬਹੁਤ ਵਧੀਆ ਪਿਗਮੈਂਟ, ਬਹੁਤ ਸੋਹਣੀ ਹੈ ਇਹਦੀ। ਉਸ ਤੋਂ ਬਾਅਦ ਆਪਾਂ ਨੇ ਹੁਣ ਲਾ ਲੈਣਾ ਆ ਪਲਮ ਦਾ ਕਾਜਲ। ਆਈਜ਼ ਔਰ ਆਈਬ੍ਰੋਜ਼ ਕਰ ਲਈਆਂ ਡਿਫਾਈਨ, ਹੁਣ ਵਾਰੀ ਆ ਗਈ ਹੈ ਲਿਪਸ ਦੀ। ਆਪਾਂ ਨੇ ਇੱਕ ਲਿਪ ਲਾਈਨਰ ਲਿਆ, ਇਹਦੇ ਨਾਲ ਲਿਪਸ ਨੂੰ ਦਿੱਤੀ ਸ਼ੇਪ। ਥੋੜ੍ਹਾ ਜਿਹਾ ਇਹਨਾਂ ਨੂੰ ਲਿਪ ਸ਼ੇਡ ਦੇ ਵਿੱਚ ਭਰ ਲਾਂਗੇ ਆਪਾਂ ਲਿਪ ਲਾਈਨਰ ਨੂੰ ਹੀ। ਹੁਣ ਆਪਾਂ ਇਹਦੇ ਉੱਪਰ ਲਾਵਾਂਗੇ ਥੋੜ੍ਹੀ ਜਿਹੀ ਲਿਪਸਟਿਕ, ਥੋੜ੍ਹਾ ਸਟੇ ਵੀ ਵਧੀਆ ਰਹਿ ਜਾਊਗਾ ਅਤੇ ਕਲਰ ਵੀ ਸੋਹਣਾ ਆ ਜਾਊਗਾ। ਅਰਮਾਨੀ ਦੀ ਹੈਗੀ ਹੈ ਲਿਪਸਟਿਕ, ਇਹਦਾ ਕੋਡ ਤੁਹਾਨੂੰ, ਚਲੋ ਅਗਰ ਤੁਹਾਨੂੰ ਨੀਡ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ 'ਚ ਦੱਸ ਦਿਓ, ਮੈਂ ਤੁਹਾਨੂੰ ਇਹਦੀ ਲਿਪਸਟਿਕ ਸ਼ੇਡਸ ਦੇ ਉੱਪਰ ਵੀ ਪੂਰੀ ਵੀਡੀਓ ਬਣਾ ਕੇ ਪਾਉਂਗੀ ਹੈ ਨਾ ਕਿਸੇ ਦਿਨ। ਬਹੁਤ ਪਿਆਰਾ ਕੰਬੀਨੇਸ਼ਨ ਹੈਗਾ ਆ। ਮੈਨੂੰ ਤਾਂ ਪਹਿਲਾਂ ਕੈਪ ਵੀ ਬੜੇ ਸੋਹਣੇ ਲੱਗਦਾ ਇਹਦਾ, ਸ਼ੇਡ ਵੀ ਬਹੁਤ ਪਿਆਰਾ ਆ। ਦੇਖੋ, ਹੁਣ ਆਪਾਂ ਹੋ ਗਏ ਆ ਜੀ ਰੈਡੀ, ਬਾਲ ਬੁਲ ਵਾਹ ਲਏ ਆਪਾਂ ਨੇ। ਚਲੋ ਹੁਣ ਆਪਾਂ ਜਾਣਾ ਹੈ ਜੀ ਸਕੂਲ ਨੂੰ, ਮਿਲਦੇ ਹਾਂ ਸਕੂਲੇ ਜਾ ਕੇ। ਲਓ ਜੀ, ਆਪਾਂ ਐਕਟਿਵਾ ਨੂੰ ਵੀ ਮੈਂ ਕਿਹਾ ਕਰ ਲਈਏ ਸਟਾਰਟ। ਐਕਟਿਵਾ ਨੂੰ ਵੀ ਥੋੜ੍ਹੀ ਜਿਹੀ ਹਵਾ ਪਾਣੀ ਦੀ ਲੋੜ ਸੀਗੀ, ਇਹਦੀ ਵੀ ਹਵਾ ਭਰਾ ਲਈਏ। ਇਹਦੀ ਹਵਾ ਭਰਾ ਕੇ ਹੁਣ ਆਪਾਂ ਪਹੁੰਚ ਗਏ ਹਾਂ ਜੀ ਸਿੱਧੇ ਸਕੂਲ। ਸਕੂਲ ਨੂੰ ਹੋ ਗਈ ਸੀ ਛੁੱਟੀ, ਹੁਣ ਲੈ ਲਈ ਆਪਾਂ ਜਸਰੀਨ ਨੂੰ ਲੈ ਕੇ। ਇਹਨੂੰ ਦਵਾ ਦੀ ਵੀ ਆਪਾਂ ਥੋੜ੍ਹੇ ਜਿਹੇ ਝੂਲੇ। ਇਹ ਕਹਿੰਦੀ ਮੈਂ ਲੈਣੇ ਆ ਝੂਲੇ ਮੰਮਾ ਜ਼ਰੂਰ। ਮੈਂ ਕਿਹਾ ਚਲੋ ਜੀ ਲੈ ਲਓ ਫਿਰ ਤੁਸੀਂ। ਇਹ ਦੇਖੋ ਲਟਕ ਗਈ ਇੱਥੇ, ਹੁਣ ਇਹਨੇ ਦੇਖਿਓ ਇੱਥੇ ਲਟਕੀ ਰਹਿੰਦੀ ਹੈ ਬਸ। ਸਭ ਤੋਂ ਪਹਿਲਾਂ ਕਲਾਸ 'ਚੋਂ ਆ ਕੇ ਇੱਥੇ ਲਟਕਣਾ ਹੁੰਦਾ ਆ। ਉਸ ਤੋਂ ਬਾਅਦ ਨਾਲ ਨਾਲ ਹੀ ਹੁਣ ਇਹਨਾਂ ਦੇ ਸਕੂਲ 'ਚ ਚੱਲਦੀ ਐਨੂਅਲ ਫੰਕਸ਼ਨ ਦੀ ਤਿਆਰੀ ਦਿਖਾਉਂਦੀ ਮੈਂ ਤੁਹਾਨੂੰ ਜ਼ੂਮ ਕਰਕੇ। ਉੱਧਰ ਭੰਗੜੇ ਪੈ ਰਹੇ ਆ ਜਵਾਕਾਂ ਦੇ, ਬੱਸ ਕਰਾਈ ਪਈ, ਬੱਚੇ ਕਹਿੰਦੇ ਸਵੇਰ ਤੋਂ ਲਾ ਲੈਂਦੇ ਆ ਸਾਨੂੰ ਪ੍ਰੈਕਟਿਸ ਕਰਨ ਲਈ। ਹੁਣ ਆਪਾਂ ਆ ਗਏ ਹਾਂ ਜੀ ਜਵੈਲਰਸ ਦੇ, ਇਹਦੇ ਪਵਾਉਣੇ ਸੀਗੇ ਏਅਰਿੰਗਸ। ਮੈਂ ਇਹਨੂੰ ਪੁੱਛ ਰਹੀ ਸੀ ਸਗਾ, ਮੈਂ ਕਿਹਾ ਤੇਰੇ ਦੁੱਖ ਲੱਗ ਰਿਹਾ? ਕਹਿੰਦੀ ਨਾ ਨਾ, ਮੇਰੇ ਕੋਈ ਦੁੱਖ ਨਹੀਂ ਲੱਗ ਰਿਹਾ। ਕਹਿੰਦੀ ਤੁਸੀਂ ਮੇਰੇ ਕੰਨਾਂ 'ਚ ਪਵਾਉਣ ਦੀ ਗੱਲ ਕਰੋ ਛੇਤੀ ਛੇਤੀ। ਵੈਸੇ ਤਾਂ ਪਹਿਲਾਂ ਵੀ ਬਿੰਨੇ ਹੋਏ ਆ ਕੰਨ ਜੀ। ਕਹਿੰਦੇ ਕੋਈ ਨਹੀਂ, ਅਸੀਂ ਆਪੇ ਪਾ ਕੇ ਭੇਜ ਦਿੰਦੇ ਆ ਇਹਦੇ, ਹੈ ਨਾ। ਖੁਸ਼ ਆ ਪੂਰੀ ਕੁੜੀ। ਚਲੋ ਹੁਣ ਘਰੇ ਪਹੁੰਚ ਗਏ ਆ ਜੀ ਆਪਾਂ, ਮਿਲਦੇ ਹਾਂ next vlog. Like, share, subscribe.